ਜਿਹੜੀਆਂ ਆਹ ਮਸ਼ੀਨਾਂ ਖੜੀਆਂ ਨੇ,
ਇਹ ਮਸ਼ੀਨਾਂ ਬਾਈ ਦਾ ਆਪਣੀਆਂ ਬਾਈ ਜੀ ਚੌਵੀ ਮਾਡਲ ਆ ਸਾਰੀਆਂ। ਇੱਕ ਤਿੰਨੇ ਮਸ਼ੀਨਾਂ ਚੌਵੀ ਮਾਡਲ ਆ, ਇੱਕ ਸੀਜ਼ਨ ਲੱਗਿਆ ਤਿੰਨਾਂ ਮਸ਼ੀਨਾਂ ਦਾ ਜੀ।
ਤਿੰਨੇ ਮਸ਼ੀਨਾਂ ਚੌਵੀ ਮਾਡਲ, ਤਿੰਨਾਂ ਮਸ਼ੀਨਾਂ ਦਾ ਇੱਕ ਇੱਕ ਸੀਜ਼ਨ ਲੱਗਿਆ ਹੋਇਆ।
ਇੱਕ ਇੱਕ ਸੀਜ਼ਨ ਲੱਗਿਆ ਤੇ ਤਿੰਨਾਂ ਮਸ਼ੀਨ ਸੇਮ ਹੀ ਆ, ਫੁੱਲ ਡੀਲਕਸ ਆ, ਕਟਰ ਤੇ ਮੋਟਰ ਵਗੈਰਾ ਸਾਰਾ ਕੁਝ ਲੱਗਿਆ ਇਹਨਾਂ ਦੇ।
ਠੀਕ ਹੈ ਜੀ,
ਦੋ ਹਜ਼ਾਰ ਚੌਵੀ ਦੇ ਮੰਨ ਲਓ ਵੀ ਆਪਾਂ ਦਸਵੇਂ ਮਹੀਨੇ ਦੀਆਂ ਲਈਆਂ, ਸਾਰੀਆਂ ਨਵੀਆਂ ਲਈਆਂ ਆਪਣੀਆਂ, ਗਾਂਹ ਤੋਂ ਨਹੀਂ ਲਈਆਂ, ਕੰਪਨੀ ਚੋਂ ਨਵੀਆਂ ਲਈਆਂ।
ਠੀਕ ਆ।
ਸੌ ਸੌ ਦੋ ਡੇਢ ਡੇਢ ਸੌ ਕਿੱਲਾ ਮਸ਼ੀਨਾਂ ਨਾਲ ਵੱਢਿਆ ਹੋਇਆ, ਸਿਰਫ ਡੇਢ ਸੌ ਕਿੱਲਾ ਜੀ।
ਸਿਰਫ ਡੇਢ ਸੌ ਕਿੱਲਾ। ਤੇ ਇਹਨਾਂ ਦੀ ਕੀ ਡਿਮਾਂਡ ਆ ਬਈ?
ਇਹਨਾਂ ਦੀ ਗਿਆਰਾਂ ਲੱਖ ਰੁਪਈਆ ਡਿਮਾਂਡ ਆ ਜੀ, ਉਹ ਚੋਂ ਮਾਨਤਾਨ ਕਰਾਂਗੇ ਜੇ ਕੋਈ ਭਰਾ ਆਪਣਾ ਆਉਂਦਾ।
ਗਿਆਰਾਂ ਲੱਖ, ਗਿਆਰਾਂ ਲੱਖ ਚ ਵੀ ਮਾਣ ਤਾਣ ਕਰਾਂਗੇ ਬਾਈ।
ਹਾਂਜੀ,
ਮਾੜੀ ਜਿਹੀ ਕੰਡੀਸ਼ਨ ਚੈੱਕ ਕਰਵਾ ਦੇ ਮਸ਼ੀਨਾਂ ਦੀ, ਹੈਨਾ? ਤਿੰਨੇ ਮਸ਼ੀਨਾਂ ਦੀ ਕੰਡੀਸ਼ਨ ਚੈੱਕ ਕਰਾ ਦਿਓ ਤੇ ਟੂਲ ਕਿੱਟ ਵਗੈਰਾ ਆਪਣੀ ਉਹ ਸਾਰਾ ਕੁਝ ਨਾਲ ਹੀ ਜਿਹੜੀ।
ਟੂਲ ਕਿੱਟ ਵਗੈਰਾ ਸਾਰਾ ਬਾਈ ਜੀ ਜੋ ਕੰਪਨੀ ਦਿੰਦੀ ਆ ਸਾਰੀ ਨਾਲ ਮਿਲੂਗੀ।
ਤੇ ਸੀਜ਼ਨ ਦਾ ਮਤਲਬ ਗਾਰੰਟੀ ਜੇ
ਇੱਕ ਸੀਜ਼ਨ ਦੀ ਇਹਦੀ ਗਾਰੰਟੀ ਹੈ ਜੀ,
ਇੱਕ ਸੀਜ਼ਨ ਦੀ ਹਜੇ ਗਾਰੰਟੀ ਪਈ ਹੈ।
ਇੱਕ ਸੀਜ਼ਨ ਦੀ ਗਾਰੰਟੀ ਪਈ ਆ।
ਠੀਕ ਆ,
ਜੇ ਕਿਸੇ ਵੀਰ ਨੂੰ ਇਹਨਾਂ ਮਸ਼ੀਨਾਂ ਦੇ ਨਾਲ ਵੀ ਕੋਈ ਲੋਨ ਦੀ ਖਾਤਰ ਜਾਂ ਕਿਸੇ ਹੋਰ ਮਸ਼ੀਨ ਦੀ ਲੋਨ ਦੀ ਖਾਤਰ ਕਿਸੇ ਨੂੰ ਐਸਐਮਐਸ ਦੀ ਲੋੜ ਆ, ਆਪਣੇ ਕੋਲੇ ਉਹ ਵੀ ਹੁੰਦੇ ਆ ਜੀ।
ਐਸਐਮਐਸ ਵੀ ਹੁੰਦੇ ਨੇ।
ਆਪਣੇ ਕੋਲੇ ਬਲਕਾਰ ਮਸ਼ੀਨਾਂ ਦੇ ਐਸਐਮਐਸ ਵੀ ਹੁੰਦੇ ਆ।
ਠੀਕ ਆ। ਤੇ ਬਾਈ ਜਿਵੇਂ ਹੁਣ ਇਹਨਾਂ ਦੇ ਉੱਪਰ ਟਰੈਕਟਰਾਂ ਦੀ ਫਿਟਿੰਗ ਦੀ ਜੇ ਗੱਲ ਆ ਜੇ,
ਟਰੈਕਟਰਾਂ ਦੀ ਫਿਟਿੰਗ ਦੀ ਗੱਲ ਆਏ ਆ ਜੀ, ਜਿਹੜਾ ਵੀ ਮਰਜ਼ੀ ਟਰੈਕਟਰ ਬੰਦੇ ਨੇ ਫਿੱਟ ਕਰਾਉਣਾ ਉਹ ਅਸੀਂ ਆਪਦੇ ਲੈਵਲ ਤੇ ਕਰਕੇ ਦੇਵਾਂਗੇ,
ਠੀਕ ਆ, ਮਤਲਬ ਉਹ ਜਿਹੜਾ ਸੌਦਾ ਹੋਊ ਉਹਦੇ ਵਿੱਚ ਹੀ ਆਪਾਂ ਟਰੈਕਟਰ।
ਉਹਦੇ ਵਿੱਚ ਹੀ ਕਰਕੇ ਦੇਵਾਂਗੇ ਜੀ। ਕੋਈ ਕਿਸੇ ਦਾ ਵੱਖਰਾ ਖਰਚਾ ਨਹੀਂ ਹੋਊਗਾ, ਕੋਈ ਵੱਖਰਾ ਚਾਰਜ ਨਹੀਂ ਹੋਊਗਾ। ਜੋ ਟਰੈਕਟਰ ਦੀ ਕੰਪਨੀ ਫਿਟਿੰਗ ਕਰਕੇ ਦੇਵਾਂਗੇ ਜੀ।
ਠੀਕ ਹੈ, ਕੰਪਨੀ ਫਿਟਿੰਗ ਹੋਊ।
ਕੰਪਨੀ ਦੇ ਆਪਣੇ ਕੋਲੇ ਹੰਡਿਆਏ ਦੇ ਵਧੀਆ ਚੰਗੇ ਤੋਂ ਚੰਗੇ ਫੋਰਮੈਨ ਆਉਂਦੇ ਆ, ਜਿਹੜੇ ਕੰਪਨੀਆਂ ਦੇ ਵਿੱਚ ਮੰਨ ਲਓ ਵੀ ਅੱਜ ਤੋਂ ਦਸ ਸਾਲ ਪਹਿਲਾਂ ਕੰਮ ਕਰਦੇ ਰਹੇ ਆ, ਕੋਈ ਹੁਣ ਕਰਦਾ, ਵੀ ਮੰਨ ਲਓ ਉਹਨਾਂ ਤੋਂ ਆਪਾਂ ਫਿਟਿੰਗ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਮਤਲਬ ਪੂਰੇ ਐਨ ਚੱਕਰ ਮਿਲਾ ਕੇ ਦੇਵੋਗੇ ਟਰੈਕਟਰ।
ਜੇ ਚੱਕਰ ਮਿਲਾਉਣ ਦੀ ਆਪਣੀ ਇੱਕ ਸੀਜ਼ਨ ਦੀ ਜੀ, ਇਹਦੀ ਇਹਨਾਂ ਮਸ਼ੀਨਾਂ ਦੀ ਤਾਂ ਖੈਰ ਗਾਰੰਟੀ ਪਈ ਹੋਈ ਆ ਆਲਰੇਡੀ ਇੱਕ ਸੀਜ਼ਨ ਦੀ।
ਹਾਂਜੀ ਹਾਂਜੀ,
ਜਿਹੜੀ ਕੋਈ ਹੋਰ ਵੀ ਬੰਦਾ ਆਪਾਂ ਤੋਂ ਮਸ਼ੀਨ ਲੈ ਕੇ ਜਾਂਦਾ, ਉਹਦੀ ਵੀ ਇੱਕ ਸੀਜ਼ਨ ਦੀ ਆਪਾਂ ਗਾਰੰਟੀ ਦਿੰਦੇ ਆ ਬਾਈ। ਤੇ ਨਾਲ ਦੀ ਨਾਲ ਆਪਣਾ ਮਸ਼ੀਨਾਂ ਦਾ ਕੰਮ ਆਪਾਂ ਠੇਕੇ ਤੇ ਵੀ ਦੇ ਦਿੰਦੇ ਆ।
ਠੀਕ ਹੈ ਜੀ। ਹਾਂਜੀ,
ਜੇ ਕਿਸੇ ਭਰਾ ਕੋਲੇ ਨਹੀਂ ਕੋਸਟ ਹੁੰਦੀ ਮਸ਼ੀਨ ਲੈਣ ਦੀ, ਮੰਨ ਲਾ ਉਹਦਾ ਸ਼ੌਂਕ ਹੁੰਦਾ ਜਾਂ ਆਪਦੀ ਵਾਢੀ ਕਰਨੀ ਹੁੰਦੀ ਹੈ ਬੰਦੇ ਨੇ, ਉਹਨੂੰ ਆਪਾਂ ਠੇਕੇ ਤੇ ਵੀ ਮਸ਼ੀਨ ਦੇ ਦਿੰਦੇ ਆ।
ਮਤਲਬ ਮਸ਼ੀਨ ਆਪਾਂ ਠੇਕੇ ਤੇ ਵੀ ਦੇ ਦਾਂਗੇ।
ਸੈੱਟ ਦਾ ਸੈੱਟ ਵੀ ਠੇਕੇ ਤੇ ਦੇ ਦਿੰਦੇ ਆ, ਟਰੈਕਟਰ ਸਮੇਤ ਵੀ ਠੇਕੇ ਤੇ ਦੇ ਦਿੰਦੇ ਆ, ਕੱਲੀ ਮਸ਼ੀਨ ਵੀ ਠੇਕੇ ਤੇ ਦੇ ਦਿੰਦੇ ਆ।
ਠੀਕ ਹੈ। ਤੇ ਬਾਕੀ ਪਿੰਡ ਹੈਗਾ ਮਾਛੀਕੇ।
ਪਿੰਡ ਆਪਣਾ ਮਾਛੀਕੇ ਜੀ, ਬਿੱਟੂ ਮੇਰਾ ਨਾਂ, ਬਿੱਟੂ ਆੜ੍ਹਤੀ ਆ, ਪੰਚਾਇਤ ਮੈਂਬਰ ਵੀ ਆ ਮੈਂ।
ਹਾਂਜੀ ਹਾਂਜੀ, ਠੀਕ
ਬੀਲੇ ਵਾਲੇ ਕੱਚੇ ਰਾਹ ਤੇ ਆਪਣਾ ਘਰ ਆ, ਜਿੱਥੋਂ ਵੀ ਮਰਜ਼ੀ ਪਿੰਡ ਚੋਂ ਕੋਈ ਦਰਸ਼ਕ ਵੀਰ ਆ ਕੇ ਆਪਣੇ ਬਾਰੇ ਪੁੱਛ ਸਕਦਾ।
ਠੀਕ ਹੈ ਜੀ। ਤੇ ਬਾਕੀ ਜਿਹੜਾ ਬਾਈ ਦਾ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਮਸ਼ੀਨ ਲੈਣੀ ਹੋਈ।